ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਆਪਣੀ ਹੈਗੀ ਹੈ ਦੋਸਤੋ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ। ਵੀਰ ਸਾਹਿਬ ਹੋਣਗੇ ਆਪਣੇ ਨਾਲ, ਓਨਰ ਨੇ, ਮਾਲਕ ਨੇ ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਵਿਕਰੀ ਵਾਲੇ ਪਸ਼ੂ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹੇ ਹੋਣਗੇ ਪਹਿਲਾਂ ਵੀ, ਵੀਡੀਓ ਕਾਫੀ ਅਪਲੋਡ ਨੇ। ਤੇ ਇਸ ਵਾਰ ਜਿਹੜੀ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵਹਿੜ ਬਿਲਕੁਲ ਤਾਜ਼ੀ ਸੂਈ ਆਪਾਂ ਵਹਿੜ ਦਿਖਾ ਦਾਂਗੇ, ਕਿੰਨੇ ਮਿਲਕ ਤੇ ਆ, ਪੂਰੀ ਡਿਟੇਲ ਆਪਾਂ ਵੀਰ ਸਾਹਿਬ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਮੱਝ ਦਿਖਾਵਾਂਗੇ ਦੋਸਤੋ, ਢੁੱਕੀ ਆ, ਤਿਆਰੀ ਦੇ ਵਿੱਚ, ਕਿੰਨੇ ਕੁ ਦਿਨ ਹਜੇ ਹੋਰ ਉੱਪਰ ਲੈ ਜਾਊਗੀ, ਉਹ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ। ਨੰਬਰ ਓਨਰ ਦੇ ਮਾਲਕ ਦੇ ਦੋਸਤੋ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆ ਵੀ ਥੱਲੇ ਚੱਲਦੇ ਹੁੰਦੇ ਆ, ਬਹੁਤੇ ਵੀਰ ਮੈਨੂੰ ਕਾਲ ਕਰ ਲੈਂਦੇ ਹੋ ਤੁਸੀਂ ਤੇ ਬਾਅਦ ਵਿੱਚ ਮੈਨੂੰ ਡਿਟੇਲ ਜਿਹੜੀ ਆ ਦੋਸਤੋ ਦੇਣੀ ਪੈਂਦੀ ਆ ਵੀ ਕਿਹੜੀ ਵੀਡੀਓ ਕਦੋਂ ਕਿਹੜਾ ਪਸ਼ੂ ਦੇਖਿਆ। ਇਸ ਕਰਕੇ ਓਨਰ ਮਾਲਕ ਦੇ ਥੱਲੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਿਆ ਕਰੋ। ਅੱਜ 29 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਦੁਪਹਿਰ ਦੇ ਕੋਈ 1:30 ਵਜੇ ਦਾ ਸਮਾਂ ਹੈਗਾ। ਵੀਰ ਸਾਹਿਬ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਇਨਫੋਰਮੇਸ਼ਨ ਆਪਾਂ ਇਹਨਾਂ ਦੋ ਪਸ਼ੂਆਂ ਦੀ। ਪਸ਼ੂ ਦੋਸਤੋ ਪਸੰਦ ਆਇਆ ਤਾਂ ਰਕਮ ਲੱਗਣੀ ਆ ਤੇ ਤਸੱਲੀ ਜਿਹੜੀ ਆ ਜਿਹੜਾ ਪਸ਼ੂ ਸੋਇਆ ਨੂੰ ਆਪਦੀ ਦੋ ਟਾਈਮ ਚੁਆਈ ਕਰਕੇ ਕਰ ਲਿਓ। ਜਿਵੇਂ ਇਹ ਮੱਝ ਗੱਭਣ ਆ ਦੋਸਤੋ, ਤਿੱਪ ਕੇ ਤਸੱਲੀ ਕਰ ਸਕਦੇ ਹੋ। ਆਜੋ ਭਾਜੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਸਾਹਿਬ ਜੀ, ਕੀ ਹਾਲ ਚਾਲ ਨੇ?
ਬੜੇ ਵਧੀਆ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ ਜੀ, ਠੀਕ ਸਿਹਤਾਂ ਸੁਹਤਾਂ ਜੀ, ਪਰਿਵਾਰ ਠੀਕ ਠਾਕ ਜੀ?
ਮਾਲਕ ਦੀ ਕਿਰਪਾ ਵੀਰ ਜੀ।
ਚਲੋ ਸ਼ੁਕਰ ਮਾਲਕ ਦਾ ਜੀ। ਅੱਛਾ ਵੀਰ ਸਾਹਿਬ, ਅੱਜ ਪਸ਼ੂ ਦੋ ਵਿਕਾਊ ਆ?
ਹਾਂਜੀ, ਦੋ ਆ ਵੀਰ ਜੀ ਆਪਣੇ ਕੋਲ।
ਇੱਕ ਤਾਂ ਵਹਿੜ ਦਿਖਾ ਦਈਏ ਤੇ ਇੱਕ ਹੀ ਆ ਮੱਝ ਆਪਣੇ ਕੋਲ ਆ।
ਹਾਂਜੀ, ਇੱਕ ਮੱਝ ਇੱਕ ਵਹਿੜ ਆ।
ਠੀਕ ਆ, ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਆਉਂਦੇ ਰਹਿੰਦੇ, ਆਉਂਦੇ ਜਾਂਦੇ ਪਸ਼ੂ ਨਵੇਂ ਜੀ ਪੁਰਾਣੇ?
ਆਉਂਦੇ ਰਹਿੰਦੇ ਵੀਰ ਜੀ, ਇਹ ਤਾਂ ਮਾਲਕ ਦੀ ਕਿਰਪਾ ਹੈ।
ਚਲੋ ਜੀ, ਆਪਾਂ ਪਰਸੋਂ ਚੌਥ ਵੀ ਵੀਡੀਓ ਪਾਉਣੀ ਸੀ, ਫਿਰ ਪਸ਼ੂ ਵਿਕ ਗਏ ਸੀਗੇ।
ਹਾਂਜੀ ਵੀਰ।
ਚਲੋ ਫਿਲਹਾਲ ਆਪਾਂ ਕਰਦੇ ਹਾਂ ਜੀ ਸਾਂਝੀ ਡਿਟੇਲ। ਆ ਜਾਓ ਪਹਿਲੇ ਨੰਬਰ 'ਤੇ ਵੀਰ ਸਾਹਿਬ ਜੀ।
ਹਾਂਜੀ, ਵਹਿੜ ਹੈ ਵੀਰ ਜੀ ਆ।
ਹਾਂ, ਕੀ ਇਹਦੀ ਇਨਫੋਰਮੇਸ਼ਨ ਹੈ ਜੀ?
ਵੀਰ ਜੀ, ਇਹ ਸੂਏ ਦੇ ਸੂਈ ਹੈ ਦੂਜੇ ਤੇ ਪਿੰਡੋਂ ਥੋੜੀ ਜਿਹੀ ਵਿਕੀ ਆ, ਕਿਉਂਕਿ ਕਿਸੇ ਨੇ ਦੂਰੋਂ ਚੱਲ ਕੇ ਵੀ ਆਉਣਾ ਹੋਵੇ ਤਾਂ ਅਗਲਾ ਖਰਾਬ ਨਾ ਹੋਵੇ।
ਹਾਂਜੀ। ਹਾਂਜੀ ਹਾਂਜੀ।
ਆਪਣੇ ਕੋਲ ਇਹ ਨਹੀਂ ਕੰਮ ਦੱਸਣਾ ਕੁਝ ਹੈ ਤਾਂ ਹੋਣਾ ਕੁਛ ਹੈ।
ਹੋਣਾ ਕੁਛ ਆ ਜੀ।
ਦੁੱਧ ਇਹਦੇ ਥੱਲੇ ਵੀ ਜੀ 18 ਲੀਟਰ ਹੋਊਗਾ, ਪਰ 16 ਮੰਨ ਕੇ ਅਗਲਾ ਬਿਲਕੁਲ ਆਵੇ।
16 ਮੰਨ ਕੇ।
ਆਪਦਾ ਕੰਡੇ ਤੇ ਚਾੜ ਲੇ, ਕਿਲੋ ਮਾਰ ਲੇ, ਜੋ ਵੀ ਕਰਨਾ ਬਿਲਕੁਲ ਕਰ ਲੇ।
ਬਿਲਕੁਲ ਜੀ।
ਸੂਆ ਮਤਲਬ ਦੂਜਾ ਜੇ ਤੇ ਵੱਛੀ ਆ, ਅੱਜ ਸੂਈ ਨੂੰ 10 ਕੁ ਦਿਨ ਜੇ। ਪਿੱਛੇ ਵੱਛੀ ਹੈ।
10 ਕੁ ਦਿਨ, ਠੀਕ ਆ।
ਤੇ
ਤੇ 2 ਮਿੰਟ, ਹਾਂਜੀ ਸਾਹਿਬ ਵੀਰ। ਬਾਕੀ ਦੋਸਤੋ ਡਿਟੇਲ ਤੁਹਾਨੂੰ ਵੀਰ ਨੇ ਦੇਤੀ ਆ ਵੀ ਸੂਆ ਦੂਜਾ ਜੀ, ਠੀਕ ਆ, ਤੇ ਥੱਲੇ ਬੱਚਾ ਜਿਹੜਾ ਉਹ ਵੱਛੀ ਆ, ਫੀਮੇਲ ਕਾਫ ਆ। ਤੇ ਆਹ ਥਣ ਥੁਣ ਦੀ ਕੁਆਲਿਟੀ ਮੇਰਾ ਵੀਰ ਬੜੇ ਧਿਆਨ ਦੇ ਨਾਲ ਦੇਖ ਲਓ ਤੁਸੀਂ, ਮੁੱਠੀ ਵਾਲਾ ਥਣ ਆ ਵੀ। ਮੈਂ ਜਿਹੜਾ ਦੋਸਤੋ ਜਦੋਂ ਮੁੱਠੀ ਵਾਲੇ ਥਣ ਦੀ ਆਪਾਂ ਜਾਂ ਹੱਥੀਂ ਚਵਾਈ ਦੀ ਗੱਲ ਕਰਦੇ ਹਾਂ ਤਾਂ ਥਣ ਬਿਲਕੁਲ ਜਿਹੜਾ ਹੱਥੀਂ ਚਵਾਈ ਵਾਲਾ ਲੱਗਾ ਹੁੰਦਾ, ਠੀਕ ਆ ਜੀ। ਤੇ ਕੋਈ ਛੋਟਾ ਜਿਹਾ ਥਣ ਨਹੀਂ ਗਾ, ਬਹੁਤ ਵਧੀਆ ਥਣ ਆ, ਸ਼ੇਪ ਚੰਗੀ ਆ, ਬਰਾਬਰਤਾ ਪੂਰੀ ਆ। ਤੇ ਦੁੱਧ ਬਾਈਆਂ ਦਾ ਵੀ 18 ਲੀਟਰ ਹੀ ਹੋਵੇ, ਪਰ 16 17 16 ਦੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਦੁੱਧ ਵੱਧ ਹੀ ਨਿਕਲੂਗਾ, ਕਿਲੋ ਖੰਡ 1.5 ਕਿਲੋ, ਠੀਕ ਆ ਜੀ। ਆਹ ਬੱਚਾ ਮੈਂ ਤੁਹਾਨੂੰ ਮਗਰੋਂ ਦਿਖਾਉਣਾ ਜਿਹੜਾ, ਆਹ ਫੀਮੇਲ ਕਾਫ ਆ, ਥੱਲੇ ਵੱਛੀ ਆ।
ਤੇ ਅੱਜ 10 ਕੁ ਦਿਨ ਦਾ ਜਿਹੜਾ ਸਾਰਾ ਸਮਾਂ ਹੈਗਾ ਸੂਈ ਨੂੰ, ਤੇ ਬਿਲਕੁਲ ਤਾਜ਼ੀ ਆ। ਹਜੇ ਮੈਲੇ ਮੂਲਿਓ ਸਟਾਰਟ ਹੋ ਗਈ ਹੈ ਜੀ,
ਨਹੀਂ, ਹੱਲੇ ਨਹੀਂ ਹੋਈ ਵੀਰ ਜੀ,
ਹੈ ਨਾ? ਕੋਈ 13-14 ਦਿਨ ਹੀ ਹੋ ਜਾਊਗਾ ਕੰਮ ਸਟਾਰਟ, 15 ਦਿਨਾਂ ਦਾ, ਠੀਕ ਆ।
ਬਸ ਇਹ ਤੇ 15 ਦਿਨ ਬਾਅਦ ਚ ਹੋਣੀ ਆ। ਹਾਂਜੀ
ਤੇ ਭਾਜੀ ਸਾਹਿਬ ਦਿਖਾ ਦਿਓ, ਤੋਰੀਏ ਜੀ। ਹੁਣ ਟਾਈਮ ਜਿਹੜਾ ਦੋਸਤੋ ਜ਼ਰੂਰ ਨੋਟ ਕਰ ਲਿਓ। ਤੇ ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਲਈ ਹੈ ਜੀ?
ਵੀਰ ਜੀ, ਆਪਾਂ ਕਰਦੇ ਜੀ 6 ਵਜੇ ਇਹਨਾਂ ਦੀ।
ਮਾਰਨਿੰਗ 6 ਵਜੇ ਚਵਾਈ ਕਰੀ ਹੈ ਜੀ। ਹੁਣ ਲੇਵਾ ਦੋਸਤੋ ਜਿਵੇਂ ਜਿਵੇਂ ਬਿਲਕੁਲ ਸ਼ਾਮ ਦਾ ਸਮਾਂ ਹੁੰਦਾ ਜਾਊਗਾ, ਆਰਡਰ ਜਿਹੜਾ ਦੋਸਤੋ ਭਰਨਾ ਪਸ਼ੂ ਸਟਾਰਟ ਕਰ ਦਊ, ਕਿਉਂਕਿ 6 ਤੋਂ 6 ਵਜੇ ਦੀ ਚਵਾਈ ਆ। ਤੇ ਕਿਸੇ ਵੀਰ ਨੇ ਖਰੀਦਣਾ, ਆਪਦਾ ਟਾਈਮ ਟੂ ਟਾਈਮ ਬੰਨ੍ਹ ਕੇ ਜਿਹੜੀ ਚਵਾਈ ਕਰ ਲਿਆ ਕਰੋ, ਠੀਕ ਆ। ਕਈ ਵਾਰ ਘੰਟੇ ਦੋ ਦੋ ਤਿੰਨਾਂ ਤਿੰਨਾਂ ਘੰਟਿਆਂ ਦਾ ਵੀਰ ਫਰਕ ਪਾ ਜਾਂਦੇ ਆ। ਸੁਬਾਹ 6 ਵਜੇ ਆ ਤੇ ਸ਼ਾਮ ਨੂੰ ਆਂਦੇ ਵੀ 3-4 ਵਜੇ ਕਰ ਲਈਏ ਤਾਂ ਦੁੱਧ ਘੱਟ ਨਹੀਂ ਗਿਆ। ਵੀ ਟਾਈਮ ਟੂ ਟਾਈਮ ਚਵਾਈ ਕਰ ਲਿਆ ਕਰੋ, ਇੱਕ ਟਾਈਮ ਖਾਲੀ ਕਰ ਲਿਆ ਕਰੋ ਪਸ਼ੂ ਨੂੰ, ਉਸੇ ਤੋਂ ਬਾਅਦ ਜਿਹੜੇ 2 ਡੰਗ ਦੀ ਜਾਂ 3 ਡੰਗ ਦੀ ਚਵਾਈ ਆ ਟਾਈਮ ਟੂ ਟਾਈਮ ਕਰ ਲਿਆ ਕਰੋ ਜੀ। ਕੱਦ ਕਾਠੀ ਬਾਈ ਸਾਹਿਬ ਕਹਿੰਦਾ ਸੀ ਵੀ ਕੱਦ ਕਾਠ ਵੇਖੋ ਉਹ ਹੈਗਾ ਉੱਚਾ, ਪਰ ਥੋੜ੍ਹੀ ਜਿਹੀ ਜਿਵੇਂ ਲਿੱਸੇਪਣ ਦੇ ਵਿੱਚ ਆ ਪਸ਼ੂ। ਅੱਗੇ ਜਿਹੜਾ ਵੀਰ ਚੰਗੀ ਖਾਸੀ ਸਾਂਭ ਸੰਭਾਲ ਕਰ ਲੂਗਾ, ਠੀਕ ਆ ਜੀ। ਤੇ ਰਾਜੀ ਹੋ ਗਈ ਦੋਸਤੋ ਵੈੜ, ਹੋ ਸਕਦਾ ਵੀ 19 18 19 ਤੋਂ ਵੀ ਪਲੱਸ ਚੱਲੇ, ਪਰ ਹੁਣ ਜਿੰਨਾ ਬਾਲਟੀ ਦੇ ਵਿੱਚ ਪੈਂਦਾ ਉਹ ਭਾਜੀ ਬਿਲਕੁਲ 16 17 ਜੀ।
ਬਿਲਕੁਲ ਵੀ 16 ਮੰਨ ਕੇ ਅਗਲਾ ਆਵੇ, ਪਰ ਜੇ ਰਾਜੀ ਹੋਵੇ ਤਾਂ ਆਪਾਂ ਮੁੱਲ ਹੀ 60 ਕਰਨਾ ਇਹਦਾ 65, ਤੇ ਉਸ ਹਿਸਾਬ ਨਾਲ ਆਪਾਂ ਕਰਦੇ ਆ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਇਹ ਨਹੀਂ ਕਿ ਮੱਝ ਗਾਂ ਇਸ ਟਾਈਮ ਤੇ ਵੀ 20 ਤੋਂ ਬਾਹਰ ਨੂੰ ਅੱਪੜੂਗੀ, ਪਰ ਆਪਾਂ ਮੌਜੂਦਾ ਦੀ ਗੱਲ ਕਰਦੇ ਆ।
ਠੀਕ ਹੈ ਜੀ, ਜਾਂ ਬਿਲਕੁਲ ਜੀ।
ਜੇ ਕੋਈ ਕਿਲੋ ਘਟਦਾ ਹੈ, ਆਪਾਂ ਜ਼ਿੰਮੇਵਾਰ ਹਾਂ ਦੋਵਾਂ ਚਵਾਈਆਂ ਦੇ।
ਹੂੰ
ਕੋਈ ਜਾ ਕੇ ਆਪਾਂ ਨੂੰ ਫੋਨ ਕਰਦੇ, ਤੂੰ ਆਖਿਆ 16 ਹੀ, ਪਿੱਛੇ ਕੀ ਆ।
ਹੂੰ ਇੱਕ ਭਾਜੀ ਹਾਂ ਬਿਲਕੁਲ
ਇਹ ਨਹੀਂ ਕੋਈ ਦੁਬਾਰਾ ਕੋਈ ਟਾਈਮ ਲੱਗਾ ਹੋਊਗਾ ਕਿ ਐਡੇ ਡੰਗਰ ਨੂੰ ਟਾਈਮ ਲਾਉਣ ਦਾ ਕੀ ਫਾਇਦਾ।
ਬਿਲਕੁਲ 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 ਬਿਲਕੁਲ। ਸੋ
ਇਹ ਦੁਕਾਨਦਾਰੀ ਕੋਈ ਖਤਮ ਨਹੀਂ ਕਰਨੀ, ਆਪਾਂ ਤੇ ਗਾਂਹ ਵੀ ਕਰਨਾ ਹੈ।
ਬਿਲਕੁਲ ਜੀ ਬਿਲਕੁਲ। ਤੇ ਬਾਈ ਸਾਹਿਬ ਦਾ ਕੰਮ ਜਿਹੜਾ ਦੋਸਤੋ ਸਾਫ਼ ਸੁਥਰਾ, ਪਸ਼ੂ ਪਹਿਲਾਂ ਵੀ ਵੇਚੇ ਨੇ, ਹੁਣ ਵੀ ਬਿਲਕੁਲ ਰੂਟੀਨ ਕੰਟੀਨਿਊ ਦੇ ਵਿੱਚ ਚੱਲਣ ਡਿਆ ਕੰਮ ਸੇਲ ਪਰਚੇਜ ਦਾ। ਤੇ ਸੁਬਾਹ ਚਵਾਈ ਵੀ ਤੁਹਾਨੂੰ ਦੱਸਤੀ ਹੈ ਦੋਸਤੋ, ਟਾਈਮ ਹੋਣ ਦਾ ਨੋਟ ਕਰਾਤਾ। ਕਿਸੇ ਵੀਰ ਨੇ ਰਕਮ ਲਾਉਣੀ ਹੈ, ਜਿੰਨੇ ਪੈਸੇ ਵੀ ਖਰਚਣੇ ਆ ਦੋਸਤੋ, ਤੁਸੀਂ ਤਸੱਲੀ ਆਪ ਵੀ ਕਰ ਲਿਓ। ਤੇ ਭਾਈ ਸਾਹਿਬ ਲੈਣ ਦੇਣ ਫਿਰ ਇਹਦਾ ਮੁੱਲ ਕਿੰਨੇ ਕੁ ਡਿਮਾਂਡ ਕਰੀ ਹੈ ਜੀ?
ਵੀ 47,000 ਰੁਪਈਆ ਕਰਦੇ ਆ, ਉਹ ਚ ਮਾਨਤਾਨ ਕਰਾਂਗੇ।
ਹਾਂਜੀ, 47 ਦੇ ਵਿੱਚੋਂ ਜੀ, ਠੀਕ ਹੈ।
ਹਾਂਜੀ, ਮਾਨਤਾਨ ਕਰਾਂਗੇ।
47,000 ਦੇ ਵਿੱਚੋਂ ਭਰਾਵੋ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ। ਬਾਕੀ ਆਹ ਥਣ ਥੁਣ ਜਿਹੜਾ ਬੜੀ ਤਸੱਲੀ ਦੇ ਨਾਲ ਦੇਖ ਲਿਓ ਵੀ ਹਰ ਇੱਕ ਐਂਗਲ ਤੋਂ ਹਰ ਇੱਕ ਪੱਖ ਤੋਂ ਦੇਖ ਲਓ ਜੀ, ਠੀਕ ਆ। ਤੇ ਥੱਲੇ ਬੱਚਾ ਜਿਹੜਾ ਉਹ ਵੀ ਵੱਛੀ ਆ, ਫੀਮੇਲ ਕਾਫ ਆ। ਆ ਜਾਓ, ਇਸ ਤੋਂ ਬਾਅਦ ਇੱਕ ਦੂਜੇ ਨੰਬਰ 'ਤੇ ਜਿਹੜੀ ਦੋਸਤੋ ਮੱਝ ਆ, ਉਹ ਵੀ ਆਪਾਂ ਤੁਹਾਨੂੰ ਬਿਲਕੁਲ ਇਨਫੋਰਮੇਸ਼ਨ ਕਰਦੇ ਹਾਂ ਸਾਂਝੀ। ਡਿਟੇਲ ਕੀ ਹੈ ਜੀ ਇਹਦੀ?
ਵੀਰ ਜੀ, ਇਹ ਸੂਏ ਆ ਤੀਜੇ, ਤੇ ਟਾਈਮ ਖੜਦੀ ਹਲੇ 10 ਕੁ ਦਿਨ ਖੜ ਸਕਦੀ ਆ, 8 ਵੀ 10 ਵੀ, ਕਿਉਂਕਿ ਓਪਰੇ ਘਰ ਆਈ ਆ, ਪਿਛਲੇ ਘਰ ਦਾ ਟਾਈਮ ਹੈ ਕਿ ਹਲੇ 10 ਦਿਨ ਖੜਦੀ ਆ।
ਤੀਜੇ। ਹਾਂ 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 ਹਾਂਜੀ, 10 ਦਿਨ ਲੈ ਜੂ।
ਹਾਂਜੀ, ਤੇ ਤੀਜਾ ਸੂਆ ਜੇ, ਤੇ ਬਾਕੀ ਜੋ ਕੁਝ ਤੁਹਾਡੇ ਸਾਹਮਣੇ ਆ।
ਹਾਂਜੀ ਬਿਲਕੁਲ।
ਹਾਂ, ਤੇ ਅਗਲਾ ਦੰਦ ਸਾਡੀ 14 ਕੱਢਦੀ ਰਹੀ ਆ, ਅਸੀਂ ਤਾਂ ਜੋ ਕੁਝ ਤੁਹਾਡੇ ਸਾਹਮਣੇ ਆ।
ਹਾਂ, ਜਿੰਨਾ ਚਿਰ ਤੱਕ ਭਾਜੀ ਤੁਹਾਡੀ ਗੱਲ ਸੁਣੋ ਵੀ ਬਾਲਟੀ 'ਚ ਨਹੀਂ ਪੈਂਦਾ, ਕਿਉਂਕਿ ਬਾਲਟੀ 'ਚ ਪੈਣ ਵਾਲੇ ਦੇ ਪੈਸੇ ਭਰਨੇ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ, ਤਾਂ ਆਪਾਂ ਇਹ ਨਹੀਂ ਕਿ ਪੈਸੇ ਲੈਣ ਦੇ ਮਾਰੇ ਆਖਣਾ ਜੀ 15 ਕੱਢ ਜੂਗੀ, 20 ਕੱਢ ਜੂਗੀ, ਪਰ ਇਹਨਾਂ ਮੱਝ ਨੂੰ 12 15 ਬਿਲਕੁਲ ਚਾਹੀਦਾ ਹੈ, ਠੀਕ ਹੈ ਨਾ।
ਹਾਂ ਬਿਲਕੁਲ ਬਿਲਕੁਲ।
ਬਾਕੀ ਮਤਲਬ ਨਹੀਂ ਬੇਲ ਦੀ ਵੇਖੋ ਜੀ ਲੰਮੀ ਮੱਝ ਆ।
ਮਧਰੀ ਡੌਲੀ ਦੀ ਆ ਹੈ ਨਾ, ਹੈ ਕੱਦ ਕਾਠੀ ਸਮੱਧਰ ਆਪਾਂ ਕਹਿ ਦਈਏ, ਬੇਲ ਬੂਲ ਹੈਗੀ ਹੈ ਪੂਰੀ।
ਹਾਂਜੀ,
ਬੇਲ ਦੀ ਜਿਹੜੀ ਦੋਸਤੋ ਪੂਰੀ ਆ, ਹਾਈਟ ਜਿਹੜੀ ਆ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ। ਪਲੀ ਪੁਲੀ ਜਿਵੇਂ ਪਲੀ ਪੋਸੀ ਚੰਗੀ ਆ, ਪੂਰੀ ਰਾਜੀ ਆ, ਵਜਨਦਾਰ ਆ, ਠੀਕ ਆ। ਤੇ ਕੁਆਲਿਟੀ ਤੁਸੀਂ ਜਿਹੜੀ ਦੋਸਤੋ ਬਿਲਕੁਲ ਨੇੜੇ ਜਿਵੇਂ ਜਿਵੇਂ ਸਮਾਂ ਆਊਗਾ ਉਵੇਂ ਬਣਦੀ ਜਾਣਾ ਇਹਨੇ, ਕਿਉਂਕਿ ਆ ਵੇਖੋਗੇ ਤੁਸੀਂ ਬਿਲਕੁਲ ਫਰੰਟ ਤੋਂ ਅੱਗੇ ਤੋਂ ਬਣਨਾ ਸ਼ੁਰੂ ਹੋ ਗਈ ਆ, ਠੀਕ ਆ। ਤੇ ਬੈਕ ਸਾਈਡ ਮੈਂ ਤੁਹਾਨੂੰ ਤੋਰ ਕੇ ਦਿਖਾਊਂਗਾ, ਪਤਾ ਜਿਹਾ ਵੀਰਾਂ ਨੂੰ ਨਾਰਮਲੀ ਲੱਗ ਜੂਗਾ ਵੀ ਕਿਹੋ ਜਿਹੀ ਚੀਜ਼ ਬਣ ਕੇ ਤਿਆਰ ਹੋਊਗੀ। ਹਜੇ 10 ਦਿਨ ਬਾਕੀ ਹੈ ਸੂਣ ਦੇ ਵਿੱਚ। ਤੇ ਦਿਖਾ ਦਈਏ ਭਾਜੀ, ਤੋਰ ਦਈਏ ਜੀ। ਮਧਰੀ ਡੌਲੀ ਤੇ ਜਿਹੜੇ ਮਧਰੀ ਗੋਡੀ ਦੀ ਆਪਾਂ ਪਸ਼ੂ ਦੋਸਤੋ ਦੇਖਦੇ ਹਾਂ ਵੀ ਉਸ ਤਰ੍ਹਾਂ ਦੀਆਂ ਲੱਤਾਂ ਇਸ ਦੀਆਂ। ਤੇ ਬਾਕੀ ਹਵਾਨਾ ਜਿਹੜਾ ਦੋਸਤੋ ਕਾਫੀ ਚੰਗਾ ਸੁਥਰਾ ਹਵਾਨਾ, ਤੇ ਆਪਾਂ ਲੰਬਾ ਤੋਰ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦੇਣੀ ਚੀਜ਼। ਉਸ ਤੋਂ ਬਾਅਦ ਤੁਸੀਂ ਵਿਜ਼ਿਟ ਕਰਨੀ ਆ ਘਰੇ, ਸਾਹਿਬ ਸਿੰਘ ਬਾਈ ਦੇ ਨਾਲ ਗੱਲਬਾਤ ਕਰ ਲਿਓ। ਸੋ ਹਵਾਨੇ ਦੀ ਸ਼ੇਪ ਵੀ ਚੰਗੀ ਹੈ, ਠੀਕ ਹੈ ਜੀ। ਖੁੱਲ੍ਹਾ ਆਰਡਰ ਬਣਾ ਕੇ ਤਿਆਰ ਕਰ ਰਹੀ ਹੈ ਦੋਸਤੋ। ਜਿਵੇਂ ਬਾਈ ਨੇ ਦੱਸਿਆ ਵੀ 12 ਤੋਂ ਲੈ ਕੇ 15 ਦੀ ਕਪੈਸਿਟੀ ਤਾਂ ਬੇਸ਼ੱਕ ਹੋ ਸਕਦੀ ਆ। ਫਿਲਹਾਲ ਜਿਹੜਾ ਦੋਸਤੋ ਬਖਾਲਾ ਇਹ ਵੀ ਤਕਰੀਬਨ 12 15, 12 ਤੋਂ ਲੈ ਕੇ 15 14 ਵਾਲੀਆਂ ਮੱਝਾਂ ਵਾਲਾ ਬਖਾਲਾ। ਸੋ ਬਾਕੀ ਆਪਾਂ ਕੁਛ ਨਹੀਂ ਕਹਿ ਸਕਦੇ, ਕੋਈ ਗਰੰਟੀ ਨਹੀਂ ਵੀ 15 ਲੀਟਰ ਦਊਗੀ, ਹੋ ਸਕਦਾ ਵੀ 13 ਲੀਟਰ ਦੇ ਦੇ, 14 ਦੇ ਦੇ, 12 ਦੇ ਦੇ, ਠੀਕ ਹੈ ਜੀ। ਬਾਕੀ ਜਿੰਨੀ ਵੀ ਹੈਗੀ ਸਾਫ਼ ਸੁਥਰੀ ਆ, ਜਿੰਨਾ ਵੀ ਵਿਖਾਲਾ ਹੈ। ਆ ਬੈਕ ਸਾਈਡ ਤੋਂ ਤੁਸੀਂ ਵੇਖੋ ਥਣ, ਠੀਕ ਹੈ ਜੀ। ਥਣ ਦਾ ਭਾਜੀ ਇੱਕ ਤਾਂ ਇੱਧਰ ਉਲਟ ਬਹਿਣੀ ਦਾ ਸਾਈਜ਼ ਮਾੜਾ ਲੰਬਾਈ ਦੇ ਵਿੱਚ ਹੈ ਨਾ, ਬਾਕੀ ਕੋਈ ਮਤਲਬ ਕਿ ਬਾਈ ਬੂਈ ਵਾਲਾ ਕੰਮ ਨਹੀਂ, ਉਤੋਂ ਹਵਾਨਾ ਪੱਧਰ ਸਾਰਾ।
ਇਹ ਨਾ ਬਹਿਣ ਪਲ ਪੁਲ ਹੋ ਜਾਂਦੀ, ਬਹਿਣ ਉੱਠਣ ਹੋ ਜਾਂਦਾ। ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਆਵੇ ਨਾ ਆਪਾਂ ਧਾਰਾ ਕੱਢ ਕੇ ਵਿਖਾ ਦਿੰਦੇ ਆ।
ਹਾਂ,
ਇੱਧਰ ਦੇਖੋ ਤੇ
ਆ ਤਿੱਪਣ ਤੋਪਣ ਜਿਹੜਾ ਦੋਸਤੋ ਆ ਵਿਖਾ ਦਿੰਦੇ ਆਪਾਂ ਤੁਹਾਨੂੰ ਜਿੰਨਾ ਵੀ ਹੋ ਸਕਦਾ। ਆ ਕਰਿਓ ਚੈੱਕ ਜੀ, ਠੀਕ ਆ। ਸ਼ਾਇਦ ਆ ਵੇਖੋ ਦੁੱਧ,
ਖੋਲੋ।
ਠੀਕ ਆ। ਆਹ ਵੇਖੋ ਜੀ, ਠੀਕ ਆ। ਆਹ ਵੇਖੋ ਜੀ, ਠੀਕ ਆ। ਚੇਪਣ ਜਿਹੜਾ ਦੋਸਤੋ ਦੁੱਧ ਜਿਹੜਾ ਇਹ ਸਾਰੇ ਥਣਾਂ ਦੇ ਵਿੱਚੋਂ ਪ੍ਰੋਪਰ ਆ, ਇੱਕੋ ਜਿਹਾ ਪੋਲੇ ਆ, ਠੀਕ ਆ। ਬਾਕੀ ਵੈਰੀਫਾਈ ਤੁਸੀਂ ਵੀ ਕਰ ਲਿਓ ਜਦੋਂ ਘਰ ਵਿਜ਼ਿਟ ਕੀਤੀ। ਇਹ ਮੱਝ ਬਾਈ ਸਾਹਿਬ ਸਿੰਘ ਹੋਰਾਂ ਦੇ ਕੋਲੇ ਵੀ ਵਿਕਰੀ ਦੇ ਲਈ ਅਵੇਲੇਬਲ ਆ, ਵਿਕਾਊ ਆ। ਆਹ ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗ ਸੁੰਗ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲਓ ਜੀ, ਠੀਕ ਹੈ। ਅੱਛਾ ਵੀਰ ਸਾਹਿਬ, ਕਿੰਨੀ ਕੁ ਲੈਣੇ ਦੇਣੇ ਫਿਰ ਕੀ ਕਰਦੇ ਇਹਦੇ?
ਇਹਦਾ ਵੀਰ ਜੀ ਆਪਾਂ 86,000 ਰੁਪਈਆ ਕਰਦੇ ਮੁੱਲ।
86 ਆ।
ਹਾਂਜੀ, ਤੇ ਮਾਨਤਾਨ ਕਰ ਦਿਆਂਗੇ।
ਅੱਛਾ ਜੀ, ਵਿੱਚੋਂ ਮਾਨਤਾਨ ਹੈ ਜੀ।
ਹਾਂਜੀ, ਇਹ ਨਹੀਂ ਘਰ ਵਾਲਾ ਤੇ ਇਹਦਾ ਲੱਖ ਰੁਪਈਏ ਕਰਦਾ ਸੀ।
ਬਿਲਕੁਲ
ਤੇ ਚਲੋ ਇਸ ਤਰ੍ਹਾਂ ਹੀ ਆ, ਜੋ ਵੀ ਕਿਸੇ ਨੂੰ ਚੰਗਾ।
ਬਿਲਕੁਲ ਜੀ, ਬਿਲਕੁਲ।
ਤੇ ਅੱਗੋਂ ਘਰ ਵਾਲਾ ਦਾ ਆਂਦਾ ਮੇਰੀ ਥੱਲੇ 15 ਹੀ 16 ਹੀ ਕੱਢਦੀ ਰਹੀ ਆ, ਪਰ ਅਸੀਂ ਹੁਣ ਵੀ ਵੀਰਾਂ ਨੂੰ ਆਣੇ ਆ, ਪਰ ਅਸੀਂ ਤੁਹਾਨੂੰ 13 ਮੰਨ ਕੇ ਆਣੇ ਆ, ਆਰਾਮ ਨਾਲ ਕੱਢ ਜੂਗੀ, ਪਰ ਬਾਕੀ ਤੁਹਾਡੇ ਕੋਲ ਆ ਕੁਝ ਹੈ, ਇਹ ਮਾਲਕ ਦੀ ਦਾਤ ਆ ਸਮੁੰਦਰ।
ਬਿਲਕੁਲ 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 ਬਿਲਕੁਲ। ਚਲੋ ਜਿੱਡੀ ਮੈਂ ਆ ਜੀ, ਆਪਾਂ ਇਹਨੂੰ ਇਹ ਨਹੀਂ ਕਹਿੰਦੇ ਵੀ ਨਹੀਂ, ਵਿਖਾਲੇ ਤੋਂ, ਹਵਾਨੇ ਤੋਂ ਹਰ ਇੱਕ ਵੀਰ ਭਰਾ ਦੀ ਜੱਜਮੈਂਟ ਹੈ ਵੀ ਇਹਨਾਂ 12 13 ਤੱਕ ਦੇਣਾ ਚਾਹੀਦਾ।
ਆਰਾਮ ਨਾਲ, ਕੋਈ ਗੱਲ ਹੀ ਨਹੀਂ ਵੀਰ ਜੀ।
ਚਲੋ ਅੱਗੇ ਮਾਲਕ ਸੁੱਖ ਰੱਖੇ, ਦਿਨ ਚੰਗੇ ਆਉਣ, ਵਧੀਆ ਤੇ ਵਾਧੇ ਬੰਦੀ ਹੋਵੇ ਜਿੱਥੇ ਵੀ ਜਾਵੇ। ਤੇ ਇੱਕ ਭਾਜੀ ਸੰਪਰਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
78791 6007 ਵੀਰ ਜੀ।
ਹਾਂਜੀ। ਠੀਕ ਹੈ ਜੀ।
78791 6007।
ਠੀਕ ਹੈ ਵੀਰ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਾਹਿਬ ਤੇ ਖਾਸ ਵਿਜ਼ਿਟ ਤੁਸੀਂ ਅਲਗੋਂ ਕੋਠੀ ਕਰਨੀ ਹੈ ਦੋਸਤੋ। ਨੰਬਰ ਸਕਰੀਨ ਤੇ ਚੱਲਦੇ ਕਰ ਦਾਂਗੇ। ਬਾਹਰ ਬਾਈਕਾਂ ਦੇ ਬਾਹਰ ਪੈਲੀਆਂ ਦੇ ਵਿੱਚ ਜਿਹੜਾ ਦੋਸਤੋ ਘਰ ਹੈ ਵੀਰ ਹੋਣਾਂ ਦੇ, ਤੇ ਬਿਲਕੁਲ ਐਨ ਸੜਕ ਦੇ ਉੱਪਰ ਜਿਹੜੀ ਭਿੱਖੀਵਿੰਡ ਤੋਂ ਖੇਮਕਰਨ ਰੋਡ ਜਾਂਦਾ ਦੋਸਤੋ, ਅਲਗੋਂ ਕੋਠੀ ਅੱਡਾ ਪਾਰ ਕਰਦੇ ਹੋ ਤੇ ਬਿਲਕੁਲ ਸੜਕ ਦੇ ਉੱਪਰੋਂ ਘਰ ਦਿਸਣੇ ਸ਼ੁਰੂ ਹੋ ਜਾਂਦੇ ਆ। ਨੰਬਰਾਂ ਦੇ ਸੰਪਰਕ ਕਰਕੇ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।